ਹਾਂਜੀ ਵੀਰੋ, ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਆਏ ਆ ਜੀ ਮਾਲੇਰਕੋਟਲਾ ਸਬਜ਼ੀ ਮੰਡੀ ਦੇ ਵਿੱਚ। ਤੁਹਾਨੂੰ ਪਹਿਲਾਂ ਕਿੰਨੂਆਂ ਦੇ ਰੇਟ ਪੁੱਛ ਲੈਂਦੇ ਹਾਂ। ਕੀ ਰੇਟ ਆ ਵੀਰੇ ਕਿੰਨੂ?
ਕਿੰਨੂ 2 ਕਿਲੋ 100 ਦਾ।
ਇਹ 100 ਦਾ 2 ਕਿਲੋ ਆ ਜੀ।
ਕਿੰਨੂ ਪੂਰੀ ਟੌਪ ਦੀ ਹੋਗੀ।
ਹਾਂਜੀ, ਠੀਕ ਆ। 100 ਦਾ 2 ਕਿਲੋ ਆ ਜੀ ਕਿੰਨੂ। ਮੈਂ ਬਾਈਕ ਤੇ ਆ, ਉਹਦੇ ਕਰਕੇ ਥੋੜ੍ਹਾ ਜਿਹਾ ਕੈਮਰਾ ਹਿੱਲਦਾ। ਇਹ ਦੇਖੋ ਜੀ, ਅਮਰੂਦ ਕਿੰਨਾ ਸੋਹਣਾ ਪਿਆ। ਅਮਰੂਦ ਦਾ ਪੁੱਛ ਲੈਂਦੇ ਆ ਰੇਟ ਜੀ। ਆਹ ਛੋਟੇ ਛੋਟੇ ਬੱਚੇ ਖੜ੍ਹੇ ਨੇ। ਦੇਖੋ ਜੀ, ਕਿੰਨਾ ਜ਼ੋਰ ਲਾ ਕੇ ਇਹ ਰੇਹੜੀ ਨੂੰ ਖਿੱਚਦੇ ਨੇ। ਇਹ ਮਾਲ ਜਿਹੜਾ ਸਬਜ਼ੀ ਅੰਦਰੋਂ ਕੋਈ ਖਰੀਦਦਾ, ਉਹ ਸਬਜ਼ੀ ਨੂੰ ਬਾਹਰੇ ਕੱਢਦੇ ਨੇ ਲਿਆ ਕੇ। ਅਮਰੂਦ ਕੀ ਰੇਟ ਆ ਬ੍ਰਦਰ? 100 ਦਾ 1.5 ਕਿਲੋ ਅਮਰੂਦ ਆ। ਦੇਖੋ ਜੀ, ਮੈਂ ਅਮਰੂਦ ਦਿਖਾਉਣਾ, ਅਮਰੂਦ ਕਿੰਨਾ ਵਧੀਆ। ਇਹ ਦੇਖੋ ਜੀ, ਕਿਹੜਾ ਕਿਹੜਾ। ਹੈਂ ਜੀ?
100 ਦਾ ਰੇਟ ਅੱਜ ਦਾ।
ਅੱਜ 100 ਰੁਪਈਆ ਕਿਲੋ ਆ ਜੀ?
ਹਾਂਜੀ।
ਤੁਸੀਂ 1.5 ਕਿਲੋ ਵੇਚਦੇ ਹੋ?
ਆਪਾਂ 1.5 ਵੇਚ ਰਹੇ ਹਾਂ।
ਠੀਕ ਹੈ ਜੀ।
ਲੈ ਜਾਓ ਭਾਈ, ਸੇਬ ਵਧੀਆ, ਪਾਣੀ ਵਾਲਾ ਸੇਬ ਹੈ। ਤੇ ਆ ਜਾਓ।
ਸੇਬ ਦਾ ਕੀ ਰੇਟ ਹੈ? ਸੇਬ ਵੀ 100 ਰੁਪਈਆ ਕਿਲੋ ਆ ਜੀ।
ਵਧੀਆ ਪਾਣੀ ਵਾਲਾ ਸੇਬ ਹੈ ਇਹ। ਉਹ ਨਹੀਂ ਹੈਗਾ ਰੂੰ ਵਰਗਾ।
ਅੱਛਾ, ਪੂਰਾ ਵਧੀਆ ਸੇਬ ਆ?
ਪੂਰਾ ਟੌਪ ਦਾ ਜੀ, ਪਾਣੀ ਵਾਲਾ, ਖਾ ਕੇ ਦੇਖ ਲਓ।
ਨਾ ਤਾਂ ਠੀਕ ਹੈ। ਅਨਾਰ, ਅਨਾਰ ਕੀ ਰੇਟ ਆ ਬ੍ਰਦਰ?
ਅਨਾਰ ਵੀਰੇ 150 ਆ, 1.5 ਕਿਲੋ 100 ਦਾ, 120।
ਦੋ ਤਿੰਨ ਰੇਟ ਨੇ, ਵੈਰਾਈਟੀਆਂ ਨੇ। ਵਧੀਆ ਅਨਾਰ ਆ। ਆਹ ਦੇਖ ਲਓ ਜੀ, ਫੁੱਲ ਗੋਭੀ ਨਾਲ ਲੱਦੀਆਂ ਪਿਕਅਪ ਖੜ੍ਹੀਆਂ ਨੇ। ਇਹ ਦੇਖ ਲਓ ਜੀ, ਸਬਜ਼ੀ, ਏਸੀਆ ਦੀ ਸੱਭ ਤੋਂ ਵੱਡੀ ਸਬਜੀ ਮੰਡੀ ਹੈ ਜੀ ਮਾਲੇਰਕੋਟਲਾ। ਪਿਆਜ਼ ਆ ਜੀ, ਪਿਆਜ਼ ਦੇ ਗੱਟੇ। ਪਿਆਜ਼ ਕੀ ਰੇਟ ਹੈ?
ਪਿਆਜ਼ 150 ਦਾ 5 ਕਿਲੋ, 120 ਦਾ 5 ਕਿਲੋ।
ਇੱਕ 150 ਦਾ 5 ਕਿਲੋ।
120 ਦਾ 5 ਕਿਲੋ।
ਇਹ 150 ਵਾਲਾ ਕਿਹੜਾ, ਕਿੱਥੋਂ ਦਾ? ਨਾਸਿਕ ਵਾਲਾ ਇਹ, ਕਿੱਥੇ ਵਾਲਾ? ਆਲੂ ਕੀ ਰੇਟ ਹੈ? ਆਲੂ ਮਤਲਬ ਜਿਹੜਾ ਪਾਉਂਦੇ ਹੁੰਦੇ ਨੇ ਚੈਨਲ ਤੇ, ਮੈਂ ਕਿਹੜਾ ਕੋਈ ਦਿਖਾਉਣਾ ਕਿਸੇ ਨੂੰ।
ਵੀਡੀਓ ਬਣਾ ਰਹੇ, ਕਾਹਦੇ ਵਾਸਤੇ ਵੀਡੀਓ ਬਣਾ ਰਹੇ?
ਉਹ ਬੰਦਾ ਗੁੱਸਾ ਹੀ ਕਰ ਗਿਆ, ਕਹਿੰਦਾ ਵੀਡੀਓ ਕਾਹਤੋਂ ਬਣਾਉਣਾ। ਦੇਖ ਲਓ ਜੀ, ਆਹ ਮੇਥੇ। ਸਾਰੀ ਸਬਜ਼ੀ ਮੰਡੀ।
ਸਾਰੀ ਸਬਜ਼ੀ ਮੰਡੀ। ਅਸੀਂ ਬਾਈਕ ਤੇ ਆ, ਕਿਸੇ ਦਿਨ ਪੈਦਲ ਜਾਵਾਂਗੇ, ਫਿਰ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਸਬਜ਼ੀ ਮੰਡੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ।